ਬਸ ਆ ਜਾ, ਆ ਜਾ। ਕਰੀਏ। ਹਾਂਜੀ, ਗੁਰੂ ਕੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਅੱਜ ਰਾਮਗੜ੍ਹ ਸ਼ਾਹਪੁਰੀਆਂ ਤੋਂ ਮਾਤਾ ਸਹਿਦੇਵਾਂ ਜਿਹੜਾ ਸਥਾਨ ਹੈ, ਆਈ ਸਾਲ ਦੀਵਾਨ ਵੀ ਲੱਗਦੇ ਨੇ, ਸੰਗਤਾਂ ਬਹੁਤ ਜੁੜੀਆਂ ਹੋਈਆਂ ਨੇ ਤੇ ਦੀਵਾਨਾਂ ਦੇ ਵਿੱਚ ਬਾਲਣ ਦੀ, ਲੱਕੜਾਂ ਦੀ ਬਹੁਤ ਸੇਵਾ ਰਹਿੰਦੀ ਹੈ। ਆਲੇ ਦੁਆਲੇ ਦੀ ਸੰਗਤ ਸਾਨੂੰ ਜਾਣਦੀ ਹੈ ਵੀ ਚਲੋ ਸੇਵਾ ਚੱਲਦੀ ਹੈ। ਤੇ ਇੱਥੇ ਆ ਕਿਹੜਾ ਪਲਾਂਟ ਲੱਗਿਆ ਇਹ? ਸੋਲਰ ਸੋਲਰ ਪਲਾਂਟ ਲੱਗਿਆ ਹੈ। ਉਹਦੇ ਵਿੱਚ ਨਾ ਇੱਕ ਜੰਡ ਹੈ ਬਹੁਤ ਪੁਰਾਣਾ, ਸ਼ੇਰ ਖਾਂ ਨਗਰ, ਸੱਠ ਸੱਤਰ ਸਾਲ ਪੁਰਾਣਾ ਜੰਡ ਹੈ ਇਹ। ਤੇ ਇਹਨਾਂ ਨੇ ਜਿਹੜੇ ਇੱਥੇ ਕੰਮ ਕਰਦੇ ਨੇ, ਡਿਊਟੀ ਕਰਦੇ ਨੇ ਪਲਾਂਟ 'ਚ, ਉਹਨਾਂ ਨੇ ਇੱਕ ਦੋਆਂ ਨੂੰ, ਕਈ ਜਣਿਆਂ ਨੂੰ ਪਹਿਲਾਂ ਕਿਹਾ ਜੰਡ ਵੱਢ ਕੇ ਲੈ ਜਾਓ ਭਾਈ। ਉਹ ਜੰਡ ਜਦੋਂ ਵੱਢ ਕੇ ਵੱਢਣ ਵਾਸਤੇ ਆਉਂਦੇ ਨੇ, ਪਰ ਉਹ ਮੁੜ ਜਾਂਦੇ ਨੇ। ਕਹਿੰਦੇ ਪਰਮੇਸ਼ਰ ਜਾਣਦਾ ਉਹਨਾਂ ਨੂੰ ਕੁਝ ਦਿਖਦਾ ਸੀ ਜਾਂ ਕੋਈ ਵੈਸੀ, ਪਰ ਕਿਸੇ ਨੇ ਵੀ ਬਥੇਰਿਆਂ ਨੂੰ ਕਿਹਾ, ਕੋਈ ਜੰਡ ਨਹੀਂ ਵੱਢ ਕੇ ਲੈ ਕੇ ਆਇਆ। ਤੇ ਸਾਡੀ ਡਿਊਟੀ ਲੱਗੀ, ਅਸੀਂ ਆ ਗਏ। ਜਦੋਂ ਇੱਥੇ ਅਸੀਂ ਆਏ ਤੇ ਆ ਬੱਚੇ ਨੂੰ ਜਿਹੜਾ ਵੀਡੀਓ ਬਣਾਉਂਦਾ, ਇਹਨੂੰ ਮੈਂ ਕਿਹਾ ਮੈਂ ਟੱਕ ਲਾਇਆ ਦੇ। ਜਦੋਂ ਇਹਨੇ ਟੱਕ ਲਾਇਆ, ਇੱਕ ਦਿਨ ਅਸੀਂ ਪਹਿਲਾਂ ਚੈੱਕ ਕਰਕੇ ਗਏ ਸੀ ਉਹ ਗੱਲਬਾਤ ਹੋ ਸਕਦੀ ਹੈ, ਕਿਉਂਕਿ ਜਿਹੜੇ ਜੰਡ ਨੇ ਪੁਰਾਣੇ, ਜਿਹੜੇ ਦਰਖਤ ਨੇ, ਰੁੱਖ ਨੇ, ਉਹ ਅਸੀਂ ਵੀਡੀਓ ਇਸ ਕਰਕੇ ਪਾ ਰਹੇ ਹਾਂ ਕਿ ਪੁਰਾਣਾ ਕੋਈ ਬੋਹੜ, ਕੋਈ ਪਿੱਪਲ, ਕੋਈ ਪੁਰਾਣਾ ਜੰਡ, ਉਹ ਵੱਢਣ ਤੋਂ ਪਹਿਲਾਂ ਤੁਸੀਂ ਨਾ ਗੁਰੂ ਘਰ ਅਰਦਾਸ ਕਰੋ ਤੇ ਕਿਸੇ ਗੁਰਸਿੱਖ ਨੂੰ ਲਿਜਾ ਕੇ ਉਹਦਾ ਪਹਿਲਾਂ ਜ਼ਰੂਰੀ ਹੈ ਦੇਖਣਾ ਕਿਹੋ ਜਿਹੀ ਗੱਲ ਹੁੰਦੀ ਹੈ। ਇਹ ਪੁਰਾਣੇ ਦਰਖਤਾਂ ਦੇ ਵਿੱਚ, ਜਿਵੇਂ ਇੱਕ ਨਗਰ ਪਰਾਂ ਹੈ ਹਰਿਆਣੇ ਦੇ ਵਿੱਚ, ਉਹਨਾਂ ਨੇ ਸੌ ਡੇਢ ਸੌ ਸਾਲ ਦਾ ਪੁਰਾਣਾ ਬੋਹੜ ਵੱਢਿਆ ਸੀਗਾ, ਉਹਨਾਂ ਦਾ ਸਾਰਾ ਪਰਿਵਾਰ ਖਤਮ ਹੋਇਆ। ਇਹ ਗੱਲ ਕੋਈ ਵਹਿਮ ਵਾਲੀ ਨਹੀਂ ਹੈਗੀ। ਜੇ ਵਹਿ ਕੋਈ ਪਖੰਡ ਹੁੰਦਾ, ਵਹਿਮ ਹੁੰਦਾ, ਮੈਂ ਵੀਡੀਓ ਨਹੀਂ ਬਣਾਉਂਦਾ ਸੀ। ਮੈਂ ਮੇਰੀ ਕਹਿਣ ਦਾ ਭਾਵ ਹੈ, ਜਿਹੜਾ ਵੀ ਪੁਰਾਣਾ ਦਰਖਤ ਹੈ ਪੰਜਾਹ ਸੱਠ ਸਾਲ ਤੋਂ ਪਹਿਲਾਂ, ਉਹ ਬਿਨਾਂ ਅਰਦਾਸ ਤੋਂ ਨਾ ਵੱਢੋ। ਹੁਣ ਜਦੋਂ ਅਸੀਂ ਵੱਢਣ ਲੱਗੇ, ਮੈਂ ਬੱਚੇ ਨੂੰ ਕਿਹਾ ਟੱਕ ਲਾਏ ਤੇ, ਤਾਂ ਮੇਰੇ ਹੱਥਾਂ ਵਿੱਚ ਦਰਦ ਸ਼ੁਰੂ ਹੋ ਗਿਆ। ਤੇ ਫਿਰ ਮੈਂ ਅਰਦਾਸ ਬੇਨਤੀ ਕਰਕੇ, ਸੱਚੇ ਪਾਤਸ਼ਾਹ ਮਹਾਰਾਜ ਜੀ, ਮੈਨੂੰ ਇਹ ਆਪਦੀ ਸੇਵਾ ਵਾਸਤੇ ਅਸੀਂ ਰੁੱਖ ਲੈਣ ਆਏ ਆ, ਜੰਡ ਲੈਣ ਆਏ ਆ ਵੱਢ ਕੇ, ਤੇ ਮੈਨੂੰ ਕਿਰਪਾ ਕਰੋ ਵੀ ਮੇਰੇ ਦਰਦ ਕਿਉਂ ਸ਼ੁਰੂ ਹੋ ਗਿਆ ਇਹ। ਜੇ ਇਹਦੇ ਵਿੱਚ ਕੋਈ ਆਤਮਾ, ਕੋਈ ਕਿਸੇ ਚੀਜ਼ ਦਾ ਪਹਿਰਾ ਹੈ, ਤਾਂ ਉਹਨੂੰ ਪਰਾਂ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਇਹ ਸੇਵਾ ਬਖਸ਼ੋ, ਅਸੀਂ ਇਹ ਲੈ ਕੇ ਜਾਈਏ, ਕਿਉਂਕਿ ਫਿਰ ਜੇ ਆਪਾਂ ਇਸ ਤਰ੍ਹਾਂ ਛੱਡ ਦਈਏ ਫਿਰ ਉਹ ਵੀ ਵਧੀਆ ਗੱਲ ਨਹੀਂ ਹੈਗੀ। ਜਦੋਂ ਮੈਂ ਇੱਥੇ ਹੁਣ ਜਪਜੀ ਸਾਹਿਬ ਦਾ ਪਾਠ ਮੂਲ ਮੰਤਰ ਕਰਨ ਲੱਗਿਆ ਪਹਿਲਾਂ ਮੈਂ, ਤੇ ਇੱਕ ਆਤਮਾ ਨੇ ਮੈਨੂੰ ਦਿਖਾਈ ਦਿੱਤੀ। ਉਹ ਕਹਿੰਦਾ ਵੀ ਦੇਖੋ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਇੱਥੇ ਸੈਦੇ ਵਾਲਾ ਨਗਰ ਹੈ, ਬਹੁਤ ਪਾਹਨ ਸਾਹਿਬ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਦਾ ਆ ਲੱਗਿਆ ਹੋਇਆ ਹੈ ਉੱਥੇ ਸਥਾਨ ਹੈ ਮਹਾਰਾਜ ਦਾ, ਪਾਹਨ ਸਾਹਿਬ ਮਹਾਰਾਜ ਜੋੜਾ ਸਾਹਿਬ ਹੈ, ਬਹੁਤ ਸੰਗਤ ਜੁੜਦੀ ਹੈ, ਬਹੁਤ ਧਾਰਮਿਕ ਸਥਾਨ ਹੈ, ਆਪ ਨੂੰ ਆਲੇ ਦੁਆਲੇ ਨਗਰ ਸਾਰੇ ਸੰਗਤ ਜਾਣਦੀ ਹੈ। ਤੇ ਉਹ ਬੰਦੇ ਨੇ ਜਿਹੜਾ ਆਤਮਾ ਰਹਿੰਦੀ ਹੈ, ਪ੍ਰੇਤ ਆਤਮਾ, ਇਹ ਕਹਿੰਦਾ ਵੀ ਬਹੁਤ ਸਾਲ ਪਹਿਲਾਂ ਇਹ ਸੈਦੇ ਵਾਲੇ ਦੇ ਲੋਕ ਕਹਿੰਦੇ ਇੱਥੇ ਬਹੁਤ ਪਹਿਲਾਂ, ਮਾਫ ਕਰਿਓ, ਤੇ ਇੱਕੋ ਦਮ ਕੋਈ ਸੁਧਰਦਾ ਨਹੀਂ ਹੁੰਦਾ। ਇੱਥੇ ਕਹਿੰਦੇ ਪਹਿਲਾਂ ਸ਼ਰਾਬ ਬਹੁਤ ਵਿਕਦੀ ਹੁੰਦੀ ਸੀ। ਮੈਨੂੰ ਨਹੀਂ ਪਤਾ ਸੀ ਇਹ ਗੱਲ ਦਾ, ਮੈਂ ਤਾਂ ਸਮਝਿਆ ਸੀ ਕਿ ਬਹੁਤ ਪੁਰਾਣਾ ਸਥਾਨ ਧਾਰਮਿਕ ਇਹ ਵੀ ਸਦਾ ਤੋਂ ਵਧੀਆ। ਉਹ ਕਹਿੰਦਾ ਸੈਦੇ ਵਾਲੇ ਸ਼ਰਾਬ ਵਿਕਦੀ ਹੁੰਦੀ ਸੀ, ਮੈਂ ਸ਼ਰਾਬ ਪੀ ਕੇ ਮਰਿਆ ਹੋਇਆ ਤੇ ਮੇਰੇ ਘਰ ਵਾਲੀ ਕਹਿੰਦੇ ਬਦਚਲਣ ਸੀਗੀ, ਮੇਰੇ ਮੇਰੇ ਔਰਤ ਮੇਰੀ ਪਤਨੀ ਮਾੜੇ ਲੱਛਣ ਕਰਦੀ ਸੀ, ਉਹਦੇ ਗਮ ਵਿੱਚ ਮੈਂ ਉਹ ਸ਼ਰਾਬ ਪੀਣ ਲੱਗਿਆ ਸੀ ਤੇ ਸ਼ਰਾਬ ਪੀਣ ਦੇ ਕਾਰਨ ਕਹਿੰਦੇ ਜਦੋਂ ਮੈਂ ਇੱਧਰ ਨੂੰ ਆਇਆ ਤੇ ਇੱਥੇ ਮੇਰੀ ਮੌਤ ਹੋਈ ਹੈ ਕਹਿੰਦੇ। ਫਿਰ ਮੈਂ ਅਸੀਂ ਬੇਨਤੀ ਕੀਤੀ ਸੱਚੇ ਪਾਤਸ਼ਾਹ ਮਹਾਰਾਜ ਵੀ ਇਹ ਮੈਨੂੰ ਇਹਨਾਂ ਗੱਲਾਂ ਦਾ ਕੋਈ ਪਤਾ ਨਹੀਂ, ਆਪ ਹੀ ਕਿਰਪਾ ਕਰਕੇ ਇਹਨੂੰ ਜੰਡ ਤੋਂ ਪਰਾਂ ਕਰੋ। ਫਿਰ ਸੱਚੇ ਪਾਤਸ਼ਾਹ ਮਹਾਰਾਜ ਮੈਨੂੰ ਆਵਾਜ਼ ਆਈ, ਪੂਰਨ ਤੌਰ ਤੇ ਦੇਖਿਆ ਨਹੀਂ ਹੈਗਾ, ਉਹ ਬਹੁਤ ਘੱਟ ਦੇਖਿਆ, ਬਹੁਤ ਜ਼ਿਆਦਾ ਘੱਟ, ਪਰ ਪਤਾ ਲੱਗਦਾ ਜੀ ਧੁੰਦਲਾ। ਤੇ ਆਵਾਜ਼ ਆਈ ਵੀ ਇਹਨੂੰ ਇਹਦੀ ਅਰਦਾਸ ਕਰੋ ਵੀ ਗੁਰੂ ਘਰ ਸੱਚੇ ਪਾਤਸ਼ਾਹ ਮਹਾਰਾਜ ਆਪ ਹੀ ਮਹਾਰਾਜ ਭਲਾ ਕਰਨਗੇ। ਤੇ ਉਹ ਬੰਦੇ ਨੇ ਫਿਰ ਮੈਂ ਪਾਠ ਜਦੋਂ ਸੁਣਾਉਣ ਲੱਗਿਆ, ਮੈਨੂੰ ਉਹਨੂੰ ਗਾਲ ਵੀ ਦਿੱਤੀ ਇੱਕ, ਮੈਨੂੰ ਪੁੱਠਾ ਬੋਲਿਆ, ਮੈਨੂੰ ਭੈਣ ਦੀ ਗਾਲ ਵੀ ਦਿੱਤੀ ਵੀ ਇੱਥੇ ਹਰ ਇੱਕ ਵੱਢਣ ਆ ਜਾਂਦਾ, ਮੈਂ ਕੀ ਕਿਸੇ ਦਾ ਉਹ ਕਰਦਾ, ਜਾਣੀ ਕਿ ਮੈਨੂੰ ਜਵਾਈ ਕਿਹਾ ਉਹਨੇ ਆਪਦੇ ਆਪ ਨੂੰ, ਮੈਨੂੰ ਪੁੱਠਾ ਬੋਲਿਆ। ਤੇ ਫਿਰ ਉਹਨੇ ਜਦੋਂ ਗਾਲਾਂ ਦਿੱਤੀਆਂ, ਮੈਂ ਬੇਨਤੀ ਕੀਤੀ ਵੀ ਮੈਂ ਅਸੀਂ ਆਪ ਦਾ ਬੁਰਾ ਨਹੀਂ ਕਰਦੇ, ਸਾਡਾ ਗੁਰਸਿੱਖਾਂ, ਅਰਦਾਸ ਬੇਨਤੀ ਕਰਕੇ ਤੇ ਵੀ ਆਪਦਾ ਪਾਠ ਕਰਕੇ ਆਪਦੀ ਮੁਕਤੀ ਕਰਾਂਗੇ। ਜਿਵੇਂ ਸਾਰੇ ਬੰਦੇ ਹਰ ਸਾਰਾ ਸੰਸਾਰ ਮਰਦਾ, ਆਪਦਾ ਧਰਮ ਅਨੁਸਾਰ ਮਿਰਤਕ ਸੰਸਕਾਰ ਨੇ, ਅੰਤਮ ਸੰਸਾਰ ਸੰਸਕਾਰ ਕਰੇ ਜਾਂਦੇ ਨੇ, ਵੀ ਅਸੀਂ ਤੇਰਾ ਪਾਠ ਕਰਾਂਗੇ, ਤੇਰਾ ਪਾਠ ਕਰਕੇ ਤੇਰੇ ਮੁਕਤੀ ਦਾ ਅਸੀਂ ਭਲਾ ਕਰਾਂਗੇ, ਤੇਰਾ ਭਲਾ ਕਰਾਂਗੇ। ਜਪਜੀ ਸਾਹਿਬ ਦਾ ਪਾਠ ਜਦੋਂ ਅੱਧਾ ਕਰਿਆ ਸੀ, ਅੱਧੇ ਤੱਕ ਤਾਂ ਕ੍ਰੋਧਵਾਨ ਰਿਹਾ, ਉਸ ਤੋਂ ਬਾਅਦ ਸ਼ਾਂਤ ਹੋ ਗਿਆ। ਫਿਰ ਮੈਂ ਆਹ ਸ਼ਬਦ ਪੜ੍ਹਿਆ ਸੰਗਤ ਜੀ, ਬਿਲਾਵਲ ਮਹੱਲਾ ਪੰਜਵਾਂ, ਊਚ ਅਪਾਰ ਬਿਆਨ ਸੁਆਮੀ ਕੌਣ ਜਾਣੈ ਗੁਣ ਤੇਰੇ, ਗਾਵ ਤੇ ਉਧਰੈ ਸੁਣ ਤੇ ਉਧਰੈ ਬਿਨਸੈ ਪਾਪ ਘਨੇਰੇ, ਪਸ਼ੂ ਪ੍ਰੇਤ ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨੁ ਪਾਰ ਉਤਾਰੇ, ਨਾਨਕ ਦਾਸ ਤੇਰੀ ਸਰਣਾਈ ਸਦਾ ਸਦਾ ਬਲਿਹਾਰੈ। ਜਦੋਂ ਇਹ ਆਖਿਆ ਨਾ, ਉਹ ਹੱਥ ਬੰਨ੍ਹ ਕੇ ਐ ਨੀਵੀਂ ਪਾ ਕੇ ਜਾਣੀ ਕਿ ਸ਼ਾਂਤ ਹੋ ਗਿਆ, ਰੋਣ ਲੱਗ ਗਿਆ। ਮਹਾਰਾਜ ਮੈਨੂੰ ਰੋਂਦਾ ਦਿਖਾਈ ਦਿੱਤਾ, ਕਹਿੰਦੇ ਮੇਰਾ ਭਲਾ ਕਰ ਦਿਓ। ਫਿਰ ਮੈਂ ਅਰਦਾਸ ਬੇਨਤੀ ਕਰੀ ਸੱਚੇ ਪਾਤਸ਼ਾਹ ਮਹਾਰਾਜ ਵੀ ਆਪ ਦੇ ਸਥਾਨ ਦੇ ਉੱਤੋਂ ਇਹਦਾ ਭਲਾ ਹੋਵੇ, ਤੇ ਅਸੀਂ ਹੁਣ ਅਰਦਾਸ ਬੇਨਤੀ ਕਰਕੇ ਵੀ ਇਹ ਪ੍ਰੇਤ ਆਤਮਾ ਸੱਚੇ ਪਾਤਸ਼ਾਹ ਮਹਾਰਾਜ ਭਲਾ ਕਰੋ। ਅਸੀਂ ਉਹਦਾ ਉਹਦੇ ਨਾਂ ਦਾ ਉਹ ਪਰਾਂ ਭੁਜੀਆ ਕੱਢਤਾ, ਉਹ ਸ਼ਰਾਬੀ ਸੀਗਾ, ਬੀੜੀਆਂ ਮੰਗਦੇ ਸੰਗਤ ਜੀ, ਕਹਿੰਦਾ ਮੈਨੂੰ ਬੀੜੀਆਂ ਲੈ ਕੇ ਦਿਓ। ਮੈਂ ਕਿਹਾ ਅਸੀਂ ਗੁਰਸਿੱਖਾਂ, ਅਸੀਂ ਹੱਥ ਨਹੀਂ ਲਾਉਂਦੇ ਇਹ ਚੀਜ਼ ਨੂੰ। ਤੇ ਉਹਦੇ ਵਾਸਤੇ ਅਸੀਂ ਥੋੜ੍ਹਾ ਜਿਹਾ ਬਸ ਊਂ ਹੀ ਗਿਆਨ ਜਿਹਾ ਹੋ ਗਿਆ, ਮੈਨੂੰ ਕੋਈ ਪਤਾ ਨਹੀਂ ਸੀ ਵੀ ਭੁਜੀਆ ਦੇਣਾ। ਅਸੀਂ ਪ੍ਰਸ਼ਾਦ ਵਜੋਂ ਚਲੋ ਗੱਫੇ ਵਜੋਂ ਜਾਂ ਸਾਰੀ ਸੰਗਤਾਂ ਨੂੰ ਆਪਾਂ ਕੋਈ ਦਿੰਦੇ ਹਾਂ ਚੀਜ਼, ਉਹ ਕੱਢ ਕੇ ਪਰਾਂ ਰੱਖਤੀ। ਹੁਣ ਮੁੜ ਕੇ ਉਹ ਚੀਜ਼ ਦਿਖਣੀ, ਮੇਰੇ ਖੁਰਕ ਹੋਣ ਲੱਗੀ ਪਿੰਡੇ ਤੇ ਜਦੋਂ ਮੈਂ ਜਪਜੀ ਦਾ ਪਾਠ ਕਰਦਾ ਸੀ। ਤੇ ਹੁਣ ਅਸੀਂ ਅਰਦਾਸ, ਇਹ ਕਹਿਣ ਦਾ ਭਾਵ ਨਾ ਵੀ ਕੋਈ ਪੁਰਾਣਾ ਦਰਖਤ ਹੈ, ਤੁਸੀਂ ਅਰਦਾਸ ਕਰੇ ਤੋਂ ਬਿਨਾਂ ਕਦੇ ਨਾ ਵੱਢੋ, ਤੁਹਾਡੇ ਘਰੇ ਨੁਕਸਾਨ ਹੋ ਸਕਦਾ। ਪਰ ਹੁਣ ਮੈਂ ਜ਼ਿੰਮੇਵਾਰਾਂ, ਸੰਗਤ ਖੜ੍ਹੀ ਹੈ ਵੀ ਜਿਹਨੂੰ ਭਰੋਸਾ ਹੈ, ਹੁਣ ਇਹ ਕੋਈ ਵੱਢਣ ਵਾਲੇ ਨੂੰ ਕੋਈ ਨੁਕਸਾਨ ਨਹੀਂ ਹੋਊਗਾ, ਕਿਉਂਕਿ ਸੱਚੇ ਪਾਤਸ਼ਾਹ ਮਹਾਰਾਜ ਦੀ ਅਰਦਾਸ ਵਿੱਚ ਤਾਕਤ ਹੈ, ਉਹਦਾ ਭਲਾ ਹੋਊਗਾ। ਹੁਣ ਸਾਡੇ ਸੰਗਤ ਵਿੱਚ ਦੀ ਉਹਦਾ ਭਲਾ ਹੋਣਾ ਸੀ ਵਿਚਾਰਾ, ਵਿਚਾਰੀ ਦਾ ਪਤਾ ਨਹੀਂ ਕਿੰਨੀ ਚੀਜ਼ ਕਿੰਨੇ ਚਿਰਾਂ ਦੀ। ਦੇਖੋ ਸੈਦੇ ਵਾਲਾ ਉਦੋਂ ਸਥਾਨ ਜਿਹੜਾ ਬਣਿਆ ਵੀ ਨਹੀਂ ਸੀਗਾ ਚੱਜ ਨਾਲ, ਕੋਈ ਉੱਥੇ ਸੇਵਾ ਵੀ ਨਹੀਂ ਸੀ ਉਦੋਂ ਦਾ। ਕਹਿੰਦਾ ਦਾਰੂ ਪੀ ਕੇ ਮਰਿਆ ਆਪਦੇ ਘਰ ਵਾਲੀ ਦੇ ਮਾੜੇ ਲੱਛਣਾਂ ਕਰਕੇ। ਉਹ ਹੁਣ ਪ੍ਰੇਤ ਆਤਮਾ ਇੱਥੋਂ ਚਲੀ ਗਈ। ਮਹਾਰਾਜ ਅੱਗੇ ਅਰਦਾਸ ਬੇਨਤੀ, ਸੱਚੇ ਪਾਤਸ਼ਾਹ ਮਹਾਰਾਜ ਵੀ ਉਹਦਾ ਭਲਾ ਕਰਿਓ। ਹੁਣ ਅਰਦਾਸ ਬੇਨਤੀ ਕਰਕੇ ਮੈਂ ਟੱਕ ਲਾਉਂਗਾ ਪਹਿਲਾਂ, ਇਹ ਜਾਣੀ ਕਿ ਲੈ ਕੇ ਜਾਵਾਂਗੇ ਅਸੀਂ। ਫਿਰ ਫਿਰ ਕਹਿੰਦਾ ਕੋਈ ਪੁਰਾਣਾ ਦਰਖਤ ਅਰਦਾਸ ਕਰੇ ਬਿਨਾਂ ਨਾ ਵੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਟ ਦੇ।